ਲਓ ਵੀ ਮਿੱਤਰੋ, ਕਰੋ ਚੈੱਕ। ਜਿਹਨੇ ਸਪੌਟਲੈਸ ਸ਼ੋ ਕੁਆਲਿਟੀ ਚੰਗੇ ਕਰੰਟ ਵਾਲੀ ਨੁਕਰੀ ਵਛੇਰੀ ਖਰੀਦਣੀ ਆ ਨਾ, ਤਾਂ ਐਸ ਵੀਡੀਓ ਕੰਨੀ ਨਿਗਾਹ ਮਾਰ ਲਿਓ। ਵਛੇਰੀ ਦਾ ਖਾਨਦਾਨ ਵੀ ਬਹੁਤ ਜ਼ਿਆਦਾ ਚੰਗਾ ਗਾ, ਬਾਕੀ ਸ਼ੋ ਕੁਆਲਿਟੀ ਵਛੇਰੀ ਆ। ਇਹ ਦਲਸ਼ੇਰ ਕਾਕੀ ਦੀ ਪੋਤੀ ਆ ਮਿੱਤਰੋ, ਤੇ ਡੋਡਾਂ ਵਾਲੇ ਚੈਂਪੀਅਨ ਘੋੜੇ ਮਹਾਰਾਣੇ ਦੀ ਧੀ ਆ। ਵੈਸੇ ਵੀ ਆਪਾਂ ਨੂੰ ਪਤਾ ਹੀ ਆ ਵੀ ਮਹਾਰਾਣੇ ਦੇ ਜਿਹੜੇ ਬੱਚੇ ਆ ਨਾ, ਸ਼ੋ ਕੁਆਲਿਟੀ ਆਉਂਦੇ ਆ, ਸ਼ੋਆਂ ਦੇ ਵਿੱਚ ਖੜਨ ਵਾਲੇ ਬੱਚੇ ਆਉਂਦੇ ਆ ਇਸ ਬਲੱਡ ਲਾਈਨ ਦੇ। ਤੇ ਬਣਤਰਾਂ ਚੈੱਕ ਕਰੋ ਤੁਸੀਂ ਵਛੇਰੀ ਦੀਆਂ, ਬਾ ਕਮਾਲ ਆ ਯਾਰ, ਜਮਾਂ ਐਨ ਮੂਰਤੀ ਘੜੀ ਪਈ ਆ, ਸੌ ਪੀਸ ਹੀ ਆ ਇੱਕ ਤਰ੍ਹਾਂ ਦਾ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਵੀ ਵਛੇਰੀ ਨੂੰ ਤੁਸੀਂ ਨਮਾ ਕੇ ਵੀ ਤਸੱਲੀ ਕਰ ਸਕਦੇ ਹੋ, ਇਹਦੇ ਇੱਕ ਵੀ ਤੁਹਾਨੂੰ ਨਾ ਸਪੌਟ ਜਾਂ ਕੋਈ ਬਲੈਕ ਡਾਟ ਬਾਡੀ ਦੇ ਉੱਤੇ ਕਿਸੇ ਵੀ ਜਗ੍ਹਾ ਤੇ ਭਾਲਿਆ ਨਹੀਂ ਥਿਆਉਣਾ। ਤੇ ਜਮਾਂ ਐਨ ਸ਼ੋ ਕੁਆਲਿਟੀ ਬੱਚੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਮਿੱਤਰੋ। ਆ ਖੜਨੀ ਕਰਨੀ ਤੁਸੀਂ ਦੇਖ ਸਕਦੇ ਹੋ, ਸ਼ੋ ਲੈਵਲ ਦੀ ਬੱਚੀ ਆ। ਉਮਰ ਇਹਦੀ ਆ ਜਿਹੜੀ ਅਠਾਰਾਂ ਮਹੀਨੇ ਆ, ਅਠਾਰਾਂ ਮਹੀਨੇ ਉਮਰ ਆ, ਡੇਢ ਸਾਲ ਕਹਿ ਲਓ ਚਾਹੇ। ਤੇ ਕੱਦ ਇਹਦਾ ਅਠਵੰਜਾ ਇੰਚ ਤੋਂ ਮਾੜਾ ਮੋਟਾ ਉੱਤੇ ਹੀ ਆ, ਪ੍ਰੋਪਰ ਜਿਹੜੀ ਹਾਈਟ ਆ ਮਿਣਤੀ ਵਾਲੀ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬੇਲ ਬੂਲ ਵਛੇਰੀ ਦੀ ਬਹੁਤ ਜ਼ਿਆਦਾ ਲੰਮੀ ਆ, ਗੁਲਾਬੀਪਣ ਬੜਾ ਗਾ, ਤੇ ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ, ਪਤਲਾ ਮੂੰਹ ਆਗਾ, ਸ਼ਕੀਨ ਕੰਨ ਆਗਾ, ਕੁਆਲਿਟੀ ਬਹੁਤ ਜ਼ਿਆਦਾ ਆ ਯਾਰ ਵਛੇਰੀ 'ਚ। ਇਹਦੀ ਜਿਹੜੀ ਮਾਂ ਦੀ ਹਾਈਟ ਆ ਇਕਾਹਠ ਇੰਚ ਆ। ਵੀਰ ਹੋਣਾਂ ਦੇ ਘਰ ਦੀ ਹੋਈ ਘੋੜੀ ਆ, ਇਹਨਾਂ ਕੋਲੇ ਦੋ ਘੋੜੀਆਂ ਰੱਖੀਆਂ ਵੀਆਂ ਨੇਗੀਆਂ ਤੇ ਬਰੀਡਿੰਗ ਕਰਕੇ ਅੱਗੇ ਬੱਚਾ ਸੇਲ ਕਰ ਦਿੰਦੇ ਆ, ਤੇ ਕੋਈ ਵਪਾਰ ਦਾ ਕੰਮ ਨਹੀਂ ਬੰਦਿਆਂ ਦਾ। ਇਹ ਵਛੇਰੀ ਆ ਜਿਹੜੀ ਮਿੱਤਰੋ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਕੋਠਾ ਗੁਰੂ, ਭਗਤੇ ਤੋਂ ਤਕਰੀਬਨ ਪੰਜ ਕੁ ਕਿਲੋਮੀਟਰ ਦੂਰ ਪਿੰਡ ਆ ਇਹ। ਤੇ ਗੁਰੂਆਂ ਦੀ ਇਤਿਹਾਸਕ ਨਗਰੀ ਦੇ ਨਾਂ ਨਾਲ ਵੀ ਇਹਨੂੰ ਜਾਣਿਆ ਜਾਂਦਾ, ਕਿਉਂਕਿ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਇਹ। ਤੇ ਇੱਥੇ ਦਸਵੇਂ ਪਾਤਸ਼ਾਹ ਦੇ ਨਾਮ ਤੇ ਗੁਰੂ ਘਰ ਵੀ ਬਣਿਆ ਹੋਇਆ, ਗੁਰਦੁਆਰਾ ਗੁੰਗਸਰ ਸਾਹਿਬ। ਉੱਥੋਂ ਦਾ ਇਤਿਹਾਸ ਇਹ ਆ ਵੀ ਇੱਥੇ ਨਾ ਗੂੰਗੇ ਬੱਚੇ ਆ ਜਿਹੜੇ ਉਹ ਬੋਲਣ ਲੱਗ ਜਾਂਦੇ ਆ। ਸੋ ਇਹ ਵੀ ਇੱਕ ਬਹੁਤ ਵੱਡੀ ਗੱਲ ਆ, ਜੇ ਕਿਸੇ ਭਰਾ ਨੂੰ ਇੱਦਾਂ ਦੀ ਕੋਈ ਸਮੱਸਿਆ ਕਿਸੇ ਜਗ੍ਹਾ 'ਤੇ ਕਿਸੇ ਬੱਚੇ ਨੂੰ ਹੁੰਦੀ ਆ, ਤਾਂ ਤੁਸੀਂ ਇੱਥੇ ਮੱਥਾ ਟਿਕਾ ਸਕਦੇ ਹੋ। ਤੇ ਮੈਨੂੰ ਅਸੀਂ ਜ਼ਰੂਰੀ ਸਮਝਿਆ ਵੀ ਪਤਾ ਲੱਗਣਾ ਚਾਹੀਦਾ। ਸੋ ਉਸ ਕੋਠਾ ਗੁਰੂ ਪਿੰਡ ਆ ਇਹ ਵਛੇਰੀ ਸੇਲ ਬਾਈ ਕਾਲੇ ਦੇ ਕੋਲੇ। ਨੰਬਰ ਸਕਰੀਨ 'ਤੇ ਆਪਾਂ ਦੇਤਾ ਨੱਬੇ ਪੰਜ ਬਾਹਠ ਨੱਬੇ ਛੇ ਬਾਹਠ, ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਪਿੰਡ ਕੋਠਾ ਗੁਰੂ ਜਾ ਕੇ ਵਛੇਰੀ ਦੇਖ ਸਕਦੇ ਹੋ। ਵਛੇਰੀ ਯਾਰ ਚੰਗੀ ਘੋੜੀ ਬਣਨ ਵਾਲੀ ਆ, ਸ਼ੋ ਲੈਵਲ ਦੀ ਬੱਚੀ ਆ, ਕਰੰਟ ਕਰੰਟ ਬੜਾ, ਬਰੀਕੀਆਂ ਤੁਸੀਂ ਦੇਖੋ, ਸੱਪਣ ਵਛੇਰੀ ਦੇ ਵਿੱਚ ਬਹੁਤ ਜ਼ਿਆਦੇ ਆ, ਗਰਦਨ ਬੜੀ ਪਤਲੀ ਆ, ਕਰੈਕਟਰ ਸਾਰੇ ਮਾਰਵਾੜੀ ਆ। ਬਾਕੀ ਤੁਸੀਂ ਮਹਾਰਾਣੀ ਨੂੰ ਤਾਂ ਸਾਰੇ ਤਕਰੀਬਨ ਜਾਣਦੇ ਹੀ ਹੋ, ਬੱਚੇ ਤੁਹਾਨੂੰ ਪਤਾ ਹੀ ਆ ਉਹਦੇ ਵੀ ਕਿੰਨੇ ਜ਼ਿਆਦਾ ਚੰਗੇ ਆਉਂਦੇ ਆ। ਦੇਖਣ ਸਾਰ ਹੀ ਪਤਾ ਲੱਗ ਜਾਂਦਾ ਵੀ ਯਾਰ ਆਹ ਬੱਚਾ ਨਾ ਮਹਾਰਾਣੇ ਦਾ ਹੀ ਆ, ਲਹਿਦੀਆਂ ਹੀ ਬਣਤਰਾਂ ਆਉਂਦੀਆਂ ਨੇ ਇਹਦੀਆਂ। ਸੋ ਕਾਲ ਕਰ ਲਿਓ ਬਾਈ ਕਾਲੇ ਨੂੰ, ਰੇਟ ਦੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਫੋਨ ਤੇ ਹੋਊ। ਇਹਨੂੰ ਸ਼ੋਆਂ ਚਲਾਉਣ ਵਾਸਤੇ ਵੀ ਤੁਸੀਂ ਤਿਆਰ ਕਰ ਸਕਦੇ ਹੋ। ਬੱਚੀ ਸੋਹਣੀ ਬਹੁਤ ਜ਼ਿਆਦਾ ਆ, ਕੱਦ ਕਾਠ ਵੀ ਚੰਗਾ ਕਰੂ ਕਿਉਂਕਿ ਇਹਦੀ ਮਾਂ ਦਾ ਕੱਦ ਵੀ ਵਧੀਆ ਗਾ। ਸੋ ਫੋਨ ਲਾ ਲਿਓ ਜਿਹਨੇ ਚੰਗੀ ਵਛੇਰੀ ਖਰੀਦਣੀ ਆ ਮਿੱਤਰੋ।